ਸਤਿ ਸ਼੍ਰੀ ਅਕਾਲ ਜੀ, Aman Boutique channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਹੈਵੀ ਸਾਈਜ਼ ਸੂਟ ਦੀ, ਵੀ ਜਿੰਨਾ ਭੈਣਾਂ ਨੂੰ ਹੈਵੀ ਸਾਈਜ਼ ਦੇ ਵਿੱਚ ਪ੍ਰੋਬਲਮਸ ਆਉਂਦੀਆਂ, ਜਿਹੜੀਆਂ ਵੀ ਪ੍ਰੋਬਲਮ ਆਉਂਦੀਆਂ, ਉਹਨਾਂ ਸਾਰੀਆਂ ਪ੍ਰੋਬਲਮ ਦਾ ਆਪਾਂ ਇਹਦੇ ਵਿੱਚ ਹੱਲ ਦੱਸਿਆ ਹੋਇਆ ਹੈਗਾ। ਆਪਾਂ ਮਾਰਕਿੰਗ ਕਰ ਲਈ ਹੈਗੀ ਤੇ ਆਪਾਂ ਤੁਹਾਨੂੰ ਇਹਦੇ ਵਿੱਚ ਹੀ ਸਮਝਾਵਾਂਗੇ ਵੀ ਕਿਵੇਂ ਕਟਿੰਗ ਕਰਨੀ ਹੈਗੀ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈਗਾ ਵੀ ਜਿਹੜਾ ਹੁਣ ਆ ਦੇਖੋ, ਆਪਾਂ ਨਾ 1 ਇੰਚ ਫਰੰਟ ਵਾਲਾ ਪੀਸ ਡਾਊਨ ਕਰਕੇ ਰੱਖਣਾ ਨੀਚੇ ਨੂੰ, ਬੈਕ ਵਾਲਾ ਪੀਸ ਆਪਾਂ ਵਧਾਉਣਾ ਹੈਗਾ 1 ਇੰਚ ਤੇ ਫਰੰਟ ਵਾਲਾ ਪੀਸ ਆਪਾਂ ਨੀਚੇ ਨੂੰ ਡਾਊਨ ਕਰਕੇ ਰੱਖਣਾ। ਨਾਰਮਲ ਦੇ ਵਿੱਚ ਆਪਾਂ ਅੱਧਾ ਇੰਚ ਜਾਂ ਪੌਣਾ ਇੰਚ ਕਰ ਲੈਣੇ। ਜਿਨ੍ਹਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ ਵੀ ਉਹਨਾਂ ਦਾ ਗਲਾ ਉੱਪਰ ਨੂੰ ਚੜ੍ਹਦਾ, ਪਿੱਛੇ ਨੂੰ ਜਾਂਦਾ, ਫਰੰਟ ਵਾਲਾ ਪੀਸ ਉਹਨਾਂ ਦਾ ਪਿੱਛੇ ਨੂੰ ਜਾਂਦਾ ਗਲਾ, ਠੀਕ ਹੈ ਜੀ। ਵਾਰ-ਵਾਰ ਉਹਨਾਂ ਨੂੰ ਇਹ ਪ੍ਰੋਬਲਮ ਆਉਂਦੀ ਵੀ ਉਹਨਾਂ ਨੂੰ ਅੱਗੇ ਲੈ ਕੇ ਆਉਣਾ ਪੈਂਦਾ, ਠੀਕ ਹੈ ਜੀ। ਉਹਦੇ ਵਿੱਚ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਵੀ ਆਪਾਂ 1 ਇੰਚ ਫਰੰਟ ਵਾਲਾ ਪੀਸ ਡਾਊਨ ਕਰਕੇ ਰੱਖਣਾ ਬੈਕ ਨਾਲ। ਫਿਰ ਆਪਾਂ ਹੁਣ ਇਹਦੀ ਕਰਦੇ ਹਾਂ ਮਾਰਕਿੰਗ। ਹਾਂਜੀ, ਇਹਨਾਂ ਦਾ ਬੈਕ ਗਲਾ ਹੈਗਾ ਡੀਪ, ਤਾਂ ਕਰਕੇ ਆਪਾਂ ਇਹਨਾਂ ਦਾ ਤੀਰਾ, ਇਹ ਹੁਣ ਹੈਵੀ ਸਾਈਜ਼ ਹੈ, ਉਹਦੇ ਵਿੱਚ ਆਪਾਂ ਤੀਰਾ 6 ਨਹੀਂ ਰੱਖਣਾ, 6.5 ਰੱਖਾਂਗੇ। 6.5 ਤੀਰੇ ਤੇ ਆਪਾਂ ਮਾਰਕਿੰਗ ਕੀਤੀ ਹੈ, ਠੀਕ ਹੈ ਜੀ। ਹੁਣ ਆਪਾਂ ਲੈਣਾ ਮੋਢਾ। ਮੋਢਾ ਆਪਾਂ ਇਹਦਾ ਲੈਤਾ 7 ਇੰਚ। 7 ਇੰਚ ਆਪਾਂ ਕਿੱਥੋਂ ਲੈਤਾ ਗਾ? ਜਿਹੜਾ ਆਪਾਂ ਬੈਕ ਵਾਲਾ ਪੀਸ ਹੈ ਨਾ, ਆਪਾਂ ਫਰੰਟ ਵਾਲੇ ਪੀਸ ਤੋਂ ਨਹੀਂ ਲੈਣਾ, ਛੋਟੇ ਤੋਂ, ਆਪਾਂ ਉੱਪਰਲੇ ਪੀਸ ਤੋਂ ਲੈਣਾ, ਬੈਕ ਵਾਲੇ ਪੀਸ ਤੋਂ ਲੈ ਕੇ ਇੱਥੋਂ ਤੱਕ। ਕਈ ਭੈਣਾਂ ਹੈਵੀ ਸਾਈਜ਼ ਦੇ ਵਿੱਚ ਕਹਿੰਦੀਆਂ ਹੁੰਦੀਆਂ ਵੀ ਆਪਾਂ ਮੋਢਾ ਵੱਡਾ ਲੈ ਲਈਏ ਕਿਉਂਕਿ ਇਹਨਾਂ ਦਾ ਸਾਈਜ਼ ਹੈਵੀ ਹੈਗਾ, ਮੋਢਾ ਛੋਟਾ ਨਾ ਰਹਿ ਜੇ। ਨਹੀਂ, ਕਿਉਂਕਿ ਆਹ ਦੇਖੋ ਤੁਸੀਂ, ਜਦੋਂ ਆਪਾਂ ਇਹਦੀ ਗਲਾਈ ਪਾਉਣੀ ਹੈਗੀ ਤੇ ਆਹ ਗਲਾਈ ਨਾਲ ਐਟੋਮੈਟਿਕ ਹੀ ਇਹਨਾਂ ਦਾ ਮੋਢਾ, ਆਹ ਦੇਖੋ ਇਹਨਾਂ ਦੀ ਮਾਰਕਿੰਗ, ਬ੍ਰੈਸਟ ਸਾਈਜ਼ ਇਹਨਾਂ ਦਾ ਇੱਥੇ ਹੈਗਾ। ਇਹਨਾਂ ਦੇਖੋ ਮੋਢਾ ਐਸੇ ਲੋਟ ਐਟੋਮੈਟਿਕ ਹੀ ਇਹ ਮੋਢਾ ਵਧ ਜਾਂਦਾ ਹੁੰਦਾ, ਤਾਂ ਕਰਕੇ ਆਪਾਂ ਨੂੰ ਇਹ ਵੱਧ ਲੈਣ ਦੀ ਲੋੜ ਨਹੀਂ ਹੁੰਦੀ, ਆਪਾਂ 7 ਇੰਚ ਹੀ ਮੋਢਾ ਲਵਾਂਗੇ, ਠੀਕ ਹੈ ਜੀ। ਹੁਣ ਆਪਾਂ ਉੱਪਰੋਂ ਲੈਤਾ 6.5 ਤੀਰਾ ਤੇ ਇੱਥੋਂ ਆਪਾਂ ਅੱਧਾ ਇੰਚ ਘਟਾ ਦਿਆਂਗੇ, ਇੱਥੋਂ ਲੈਤਾ ਆਪਾਂ 6 ਇੰਚ। 6 ਇੰਚ ਲੈ ਕੇ ਇੱਥੋਂ ਆਪਾਂ ਚੌਰਸ ਡੱਬਾ ਬਣਾ ਲੈਣਾ ਗਾ, ਠੀਕ ਹੈ ਜੀ। ਤੇ ਆਪਾਂ ਹੁਣ ਇੱਥੋਂ ਕਾਟਾਂ ਪਾਉਣੀਆਂ। ਹਾਂਜੀ, ਹੁਣ ਆਪਾਂ ਇਹਦੇ ਕਾਟਾਂ ਬਾਰੇ ਗੱਲ ਕਰਦੇ ਹਾਂ ਵੀ ਜਿਹੜੀ ਹੁਣ ਫਰੰਟ ਪੀਸ ਦੀ ਕਾਟ ਪਊਗੀ, ਉਹ ਆਪਾਂ ਪਾਵਾਂਗੇ 1 ਇੰਚ ਦੀ। ਆਹ ਦੇਖੋ, 1 ਇੰਚ ਦੀ ਪਾਈ ਹੈ, ਬੈਕ ਦੀ ਪਾਈ ਆਪਾਂ 2 ਇੰਚ ਦੀ। ਆਪਾਂ ਇਹ ਨਹੀਂ ਦੇਖਣਾ ਵੀ ਹੈਵੀ ਸਾਈਜ਼ ਹੈ, ਕਾਟ ਵੱਧ ਪਾ ਦਈਏ, ਨਹੀਂ, ਆਪਾਂ ਇਹ ਬੈਕ ਗਲੇ ਦੇ ਹਿਸਾਬ ਨਾਲ ਹੀ ਪਾਉਣੇ ਹੁੰਦੇ ਆ। ਇਹਨਾਂ ਦੀ 1 ਇੰਚ ਦੀ ਕਾਟ ਪਊ ਤੇ ਬੈਕ ਵਾਲੀ ਪਊਗੀ 2 ਇੰਚ ਦੀ, ਠੀਕ ਹੈ ਜੀ। ਆਪਾਂ ਇਹਦਾ ਹੁਣ ਸੈਂਟਰ ਕਰ ਲੈਣਾ ਗਾ ਮੋਢੇ ਦਾ 3.5 ਇੰਚ ਤੇ ਇਧਰੋਂ ਵੀ ਆਪਾਂ 3 ਇੰਚ, 3.25, 3.5 ਕਰ ਲਓ, ਠੀਕ ਹੈ ਜੀ। ਫਿਰ ਆਪਾਂ ਇਹਦੀ ਮਾਰਕਿੰਗ ਫਰੰਟ ਪੀਸ ਦੀ ਇਸ ਤਰ੍ਹਾਂ ਕਰ ਲਈ ਇਹਦੇ ਨਾਲ। ਬੈਕ ਵਾਲੇ ਪੀਸ ਦੀ ਆਪਾਂ ਕਿਵੇਂ ਕਰਨੀ ਹੈ? ਜਿਹੜਾ ਆਪਾਂ ਇੱਥੇ ਆ ਬੈਕ ਵਾਲੇ ਪੀਸ ਦੀ ਆਪਾਂ ਮਾਰਕਿੰਗ ਕਰਨੀ ਹੈਗੀ ਬ੍ਰੈਸਟ ਸਾਈਜ਼ ਦੀ। ਜਿਹੜਾ ਆਪਾਂ ਬ੍ਰੈਸਟ ਸਾਈਜ਼ ਤੇ ਨਿਸ਼ਾਨੀ ਲਾਈ ਹੈ, ਉੱਥੋਂ ਆਪਾਂ ਇਸ ਤਰ੍ਹਾਂ ਇਹਦੇ ਨਾਲ ਇਸ ਤਰ੍ਹਾਂ ਮਿਲਾਵਾਂਗੇ। ਠੀਕ ਹੈ ਜੀ। ਇਹ ਹੋ ਗਈਆਂ ਆਪਾਂ ਨੂੰ ਕਾਟਾਂ ਬਾਰੇ ਜਾਣਕਾਰੀ। ਇਹਨਾਂ ਦਾ ਬ੍ਰੈਸਟ ਸਾਈਜ਼ ਹੈਗਾ 24.5, 24.5 ਇਹਨਾਂ ਦਾ ਬ੍ਰੈਸਟ ਸਾਈਜ਼, ਇਹਨਾਂ ਦੀ ਹੈਵੀ ਬ੍ਰੈਸਟ ਹੈ। ਠੀਕ ਹੈ ਜੀ। ਇਹਨਾਂ ਦੀ ਕਮਰ ਹੈਗੀ 22 ਹੈਗੀ ਤੇ ਆਪਾਂ ਇੱਕ ਅੱਧਾ ਇੰਚ, 1 ਇੰਚ ਵੱਧ ਲਵਾਂਗੇ, 23.5 ਲਵਾਂਗੇ, ਕਿਉਂਕਿ ਪਲੇਟਾਂ 'ਚ ਆ ਜੂਗਾ। ਤੇ ਹਿੱਪ ਜਿੰਨੀ ਹੁੰਦੀ ਆਪਾਂ ਉਨੀ ਰੱਖਣੀ ਹੈ, ਹਿੱਪ 'ਚ ਆਪਾਂ ਕੁਛ ਵੀ ਵੱਧ ਘੱਟ ਨਹੀਂ ਕਰਨਾ। ਤੇ ਇੱਕ ਚੀਜ਼ ਇੱਥੇ ਤੁਸੀਂ ਹੋਰ ਨੋਟ ਕਰਿਓ ਵੀ ਜਿਨ੍ਹਾਂ ਦੇ ਹੈਵੀ ਸਾਈਜ਼ ਦੇ ਵਿੱਚ ਆਪਾਂ ਕੀ ਕਰਨਾ ਹੁੰਦਾ ਗਾ, ਆਪਾਂ ਪਹਿਲਾਂ ਇੱਥੋਂ ਹੈਵੀ ਸਾਈਜ਼ ਦੇ ਵਿੱਚ ਇਹਨਾਂ ਦੇ ਨਿਸ਼ਾਨਿਆਂ ਨੂੰ ਮਿਲਾ ਲਾਂਗੇ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਹਦੀ ਮਾਰਕਿੰਗ ਕਰ ਲਈ। ਫਿਰ ਆਪਾਂ ਕੀ ਕਰਨਾ, ਬ੍ਰੈਸਟ ਕੋਲੋਂ 3 ਇੰਚ ਛੱਡ ਕੇ ਇੱਥੋਂ ਆਪਾਂ ਅੱਧੇ ਇੰਚ ਦੀ ਕਾਟ ਇੱਧਰ ਨੂੰ ਪਾਉਣੀ। ਇਹ ਗੱਲ ਜ਼ਰੂਰ ਧਿਆਨ ਰੱਖਣੀ, ਜਿਨ੍ਹਾਂ ਦੀ ਹੁਣ ਬ੍ਰੈਸਟ ਸਾਈਜ਼ ਹੈਵੀ ਹੈ ਉਹਨਾਂ ਦੇ ਆਪਾਂ ਅੱਧਾ ਇੰਚ ਇੱਧਰ ਨੂੰ ਵਧਾਉਣਾ ਹੈਗਾ। ਜੇ ਆਪਾਂ ਇਹ ਅੱਧਾ ਇੰਚ ਇੱਧਰ ਨੂੰ ਨਾ ਵਧਾਇਆ, ਫਿਰ ਇਹਨਾਂ ਦੇ ਬ੍ਰੈਸਟ ਸਾਈਜ਼ ਤੋਂ ਨਾ ਟਾਈਟ ਹੋਣ ਲੱਗ ਜੂਗਾ, ਵੀ ਇੱਥੋਂ ਖਿੱਚ ਪੈਣ ਲੱਗ ਜੂਗੀ। ਇਹ ਜਿਨ੍ਹਾਂ ਦੀ ਹੈਵੀ ਬ੍ਰੈਸਟ ਹੈ ਉਹਨਾਂ ਦੀ ਕਰਨਾ ਹੈਗਾ। ਨਾਰਮਲ ਸਾਈਜ਼ ਦੇ ਵਿੱਚ ਇਹ ਬੇਸ਼ੱਕ ਤੁਸੀਂ ਨਾ ਕਰੋ ਤਾਂ ਵੀ ਠੀਕ ਹੈ, ਚੱਲ ਜੂਗਾ। ਇਹ ਜ਼ਰੂਰ ਧਿਆਨ ਰੱਖਣਾ ਹੈਗਾ। ਤੇ ਹੁਣ ਆਪਾਂ ਇਸ ਤੋਂ ਬਾਅਦ ਮਾਰਕਿੰਗ ਹੋ ਗਈ। ਹੁਣ ਆਪਾਂ ਪਲੇਟਾਂ ਬਾਰੇ ਜਾਣਕਾਰੀ ਦੇਣੀ ਹੈ। ਜਿਹੜੀ ਪਲੇਟਸ ਰੱਖਣੀ ਹੈ ਉਹ ਵੀ ਆਪਾਂ ਉੱਪਰਲੇ ਪੀਸ ਤੋਂ ਹੀ ਰੱਖਣੀ ਹੈ। ਇੱਥੋਂ ਜਿਹੜਾ ਆਪਾਂ ਡਾਊਨ ਕੀਤਾ ਅੱਧਾ ਇੰਚ, ਇਹ 1 ਇੰਚ ਸੌਰੀ, ਉਹ ਤੋਂ ਨਹੀਂ ਰੱਖਣੀ, ਆਪਾਂ ਉੱਪਰਲੇ ਪੀਸ ਤੋਂ ਇਹਦੀ ਮਾਰਕਿੰਗ ਕਰਾਂਗੇ। ਹੈਵੀ ਸਾਈਜ਼ ਵਾਲਿਆਂ ਦੇ 12, 12.5, 13, 13.5 ਤੱਕ ਵੀ ਪਲੇਟ ਪੈ ਸਕਦੀ ਹੈ, ਉਹ ਆਪਾਂ ਬ੍ਰੈਸਟ ਸਾਈਜ਼ ਦੇ ਹਿਸਾਬ ਨਾਲ ਪਾਵਾਂਗੇ। ਇਹਨਾਂ ਦੇ ਹੁਣ ਮੈਂ 12.5 ਤੇ ਮਾਰਕਿੰਗ ਕੀਤੀ ਹੈ। ਠੀਕ ਹੈ ਜੀ। ਇਹਨਾਂ ਦੀ ਪਲੇਟ ਦੀ ਲੈਂਥ ਰੱਖਾਂਗੇ ਆਪਾਂ 6.5। ਆਪਾਂ ਵੈਸੇ 7 ਰੱਖਦੇ ਹੁੰਦੇ, 6.5 ਕਿਉਂ ਰੱਖਾਂਗੇ? ਕਿਉਂਕਿ ਇਹਨਾਂ ਦਾ ਹੁਣ ਪੇਟ ਜ਼ਿਆਦਾ ਹੋਣ ਕਾਰਨ ਫਿਰ ਇਹਨਾਂ ਪਲੇਟਾਂ ਜ਼ਿਆਦਾ ਵੱਡੀਆਂ ਪਾਵਾਂਗੇ ਤਾਂ ਪੇਟ ਜੇ ਤੇ ਆ ਜਾਂਦੀਆਂ ਹੈਗੀਆਂ, ਫਿਰ ਉਹ ਵਧੀਆ ਜਿਹੀ ਨਹੀਂ ਲੱਗਦਾ। ਤੇ ਹੁਣ ਆਪਾਂ ਇਹ ਥੋੜ੍ਹੀ ਜਿਹੀ ਪਲੇਟ ਛੋਟੀ ਰੱਖਾਂਗੇ, 6.5 ਇੰਚ ਦੀ ਆਪਾਂ ਪਲੇਟ ਰੱਖੀ ਹੈ। ਇੱਧਰੋਂ ਫਾਸਲਾ ਆਪਾਂ ਰੱਖਿਆ 4 ਇੰਚ, 4 ਇੰਚ। ਜਿਹੜਾ ਆਪਾਂ ਸਾਈਡ ਵਾਲੇ ਪਲੋਈ ਰੱਖੀ ਹੈ ਉਹ 2.5 ਇੰਚ ਤੇ ਰੱਖੀ ਹੈ। ਜਿਹੜੀ ਉੱਪਰ ਨੂੰ ਪਲੋਈ ਰੱਖੀ ਹੈਗੀ ਉਹ ਰੱਖੀ ਆਪਾਂ 2 ਇੰਚ ਤੇ। ਉਹਦੀ ਮਾਰਕਿੰਗ ਇਸ ਤਰ੍ਹਾਂ ਤਿਰਛੀ ਕਰਾਂਗੇ। ਜਿਹੜੀ ਸਾਈਡ ਵਾਲੀ ਪਲੇਟ ਹੈਗੀ ਉਹਦੀ ਮਾਰਕਿੰਗ ਆਪਾਂ ਕਮਰ ਦੇ ਨਿਸ਼ਾਨ ਨਾਲ ਕਰਾਂਗੇ। ਠੀਕ ਹੈ ਜੀ। ਇਹ ਸੀਗਾ ਆਪਣੇ ਹੁਣ ਹੈਵੀ ਸਾਈਜ਼ ਬਾਰੇ ਜਾਣਕਾਰੀ। ਜੇ ਆਪਣੀ ਵੀਡੀਓ ਵਧੀਆ ਲੱਗੀ, ਉਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕੁਛ ਪਤਾ ਨਹੀਂ ਲੱਗਦਾ ਹੁੰਦਾ ਤਾਂ ਕਮੈਂਟ ਕਰਕੇ ਪੁੱਛ ਲਿਆ ਕਰੋ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।